ਆਪਾਂ ਬਣਾਈ ਹੈ ਜੀ ਅੱਜ ਇੱਕ ਬਹੁਤ ਹੀ ਵਧੀਆ ਮਜ਼ੇਦਾਰ ਤੇ ਸਵਾਦਿਸ਼ਟ ਚੀਜ਼। ਤੇ ਮੈਂ ਕਹਿੰਦੀ ਹਾਂ ਠੰਡ ਸੀਗੀ ਜ਼ਿਆਦਾ ਤੇ ਮੈਂ ਆਖਿਆ ਚਲੋ ਕੋਈ ਗਰਮ ਗਰਮ ਸ਼ੈ ਬਣਾਈਏ, ਗਰਮ ਗਰਮ ਚੀਜ਼ ਬਣਾਈਏ ਕੋਈ ਵਧੀਆ। ਤੇ ਆ ਦੇਖੋ ਤੁਸੀਂ, ਧੂੰਆਂ ਧੂੰਆਂ ਨਿਕਲੀ ਜਾਂਦਾ ਜੀ, ਇਹਦਾ ਮਤਲਬ ਇਹ ਪੂਰੀ ਗਰਮ ਹੈ, ਹਨਾ, ਤੇ ਲੱਗਦੀ ਵੀ ਸਵਾਦ ਹੈ। ਤੇ ਉਹ ਆਪਾਂ ਕੀ ਬਣਾਇਆ ਤੇ ਤੁਹਾਡੇ ਨਾਲ ਕਰਨ ਲੱਗੇ ਜੀ ਸਾਂਝਾ। ਤੇ ਆਪਾਂ ਚੱਕਿਆ ਜੀ ਓਇਲੀ ਬੋਲ, ਉਹ ਡੱਬੇ ਦੇ ਵਿੱਚੋਂ, ਵੱਡੇ ਦੇ ਵਿੱਚੋਂ ਇਹਦੇ 'ਚ ਪਾ ਲੈਂਦੀ ਹੁੰਦੀ ਆ ਮੈਂ, ਲੋਟ ਨਹੀਂ ਨਾ ਆਉਂਦਾ ਉਹ, ਕਿਉਂਕਿ ਉਹ ਉਲਟਾਉਣਾ ਔਖਾ ਹੋ ਜਾਂਦਾ, ਫਿਰ ਮੈਂ ਸ਼ੀਸ਼ੀ ਜਿਹੀ 'ਚ ਪਾ ਲੈਂਦੀ ਹਾਂ। ਤੁਰੀ ਫਿਰਦੀ ਮੈਂ ਇਹ ਇੱਕ ਚਮਚਾ ਪੀ ਵੀ ਲੈਂਦੀ ਹੁੰਦੀ ਹਾਂ, ਜਦੋਂ ਕੋਈ ਮਤਲਬ ਦੁੱਧ ਦੱਧ ਪੀਵਾਂ ਨਾ, ਤੇ ਉਦੋਂ ਪਹਿਲਾਂ ਇੱਕ ਚਮਚਾ ਪੀ ਵੀ ਲੈਂਦੀ ਹਾਂ। ਕਈ ਵਾਰੀ ਦੁੱਧ 'ਚ ਪਾ ਕੇ ਵੀ ਪੀ ਲੈਂਦੀ ਹਾਂ, ਤੇ ਤੁਸੀਂ ਵੀ ਪੀ ਲਿਆ ਕਰੋ, ਠੀਕ ਆ। ਬਹੁਤ ਚੰਗਾ ਹੁੰਦਾ ਇਹ, ਬਹੁਤ ਹੀ ਸਰੀਰ ਨੂੰ ਸਵਸਥ ਰੱਖਦਾ ਹੈਗਾ। ਤੇ ਲਓ ਜੀ, ਆਪਾਂ ਪਾ ਲਿਆ ਥੋੜ੍ਹਾ ਜਿਹਾ ਜੀਰਾ, ਤੇ ਇਹ ਮੈਨੂੰ ਲੱਗਦਾ ਹਜੇ ਗਰਮ ਨਹੀਂ ਹੋਇਆ ਪੂਰਾ। ਮੈਨੂੰ ਲੱਗਦਾ ਨਾ ਇਹ ਕਾਹਨੂੰ ਗਰਮ ਹੁੰਦੀਆਂ ਕੜਾਹੀਆਂ, ਇਹਨਾਂ ਦੇ ਉੱਤੇ ਸੇਕ 'ਚ ਧਰੀ ਰੱਖੋ ਇਹਨਾਂ ਨੂੰ। ਠੰਡ ਇੰਨੀ ਆ, ਵਿਚਾਰੀਆਂ ਠਰੀਆਂ ਪਈਆਂ ਨੇ, ਠਰੀਆਂ ਬਾਹਲੀਆਂ ਨੇ ਇਹ, ਤੇ ਇਸ ਕਰਕੇ ਗਰਮ ਨਹੀਂ ਹੁੰਦੀਆਂ। ਤੇ ਆਪਾਂ ਨੇ ਕੀ ਕੀਤਾ ਜੀ, ਹੁਣ ਥੋੜ੍ਹਾ ਜਿਹਾ ਇਹਨੂੰ ਹੋਇਆ ਜਦੋਂ ਸੇਕ ਲੱਗਿਆ ਓਇਲੀ ਬੋਲ ਨੂੰ, ਤੇ ਆਪਾਂ ਪਾਤਾ ਜੀ ਇਹਦੇ ਵਿੱਚ ਪਿਆਜ਼। ਪਿਆਜ਼ ਪਾ ਕੇ ਤੇ ਆਪਾਂ ਇਹਨੂੰ ਸੇਕਾ ਲਵਾ ਕੇ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਲਵਾਉਣਾ, ਥੋੜ੍ਹਾ ਜਿਹਾ ਸੇਕਾ ਲਵਾ ਕੇ ਤੇ ਆਪਾਂ ਟਮਾਟਰ ਪਾ ਲੈਣੇ ਨੇ ਵਿੱਚ, ਠੀਕ ਹੈ ਜੀ। ਟਮਾਟਰ ਪਾ ਕੇ ਤੇ ਟਮਾਟਰਾਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾਉਣਾ, ਜ਼ਿਆਦਾ ਨਹੀਂ ਲਵਾਉਣਾ, ਵਿਚਾਰਿਆਂ ਨੂੰ ਨਿੱਘੇ ਜਿਹੇ ਕਰਨੇ ਆ, ਜਾਣੀ ਕਿ ਇਹਨਾਂ ਨੂੰ ਐਂ ਹੋ ਜੇ ਵੀ ਪਾਲੇ ਤੋਂ ਬਚ ਜਾਣ ਇਹ ਥੋੜ੍ਹਾ ਜਿਹਾ। ਹੁਣ ਆਪਾਂ ਨੇ ਕੀ ਕੀਤਾ ਜੀ, ਚੱਕੀ ਹੈ ਜੀ ਮਸ਼ਰੂਮ, ਮਸ਼ਰੂਮ ਪਾ ਲੈਣੀ ਆ ਹੁਣ ਆਪਾਂ ਇਹਦੇ ਵਿੱਚ। ਤੇ ਮੈਂ ਗਈ ਸਬਜ਼ੀ ਲੈਣ, ਤੇ ਮੈਨੂੰ ਉਹ ਮੁੰਡਾ ਕਹਿੰਦਾ ਆ ਕੇ, ਮੈਂ ਕਿਹਾ ਮਸ਼ਰੂਮ ਦੇ ਦੇ, ਕਹਿੰਦਾ ਹਾਂ ਆਂਟੀ ਇਹ ਬਟਨ ਮਸ਼ਰੂਮ। ਮੈਂ ਕਿਹਾ ਵੀ ਭਾਈ ਬਟਨ ਮਸ਼ਰੂਮ ਕਿਹੜੀ ਹੋ ਗਈ? ਕਹਿੰਦਾ ਆਂਟੀ ਇਹ ਬਟਨ ਮਸ਼ਰੂਮ ਆ। ਮੈਂ ਕਿਹਾ ਇਹ ਕਹਿੰਦੇ ਆਹ ਕਾਹ ਕਾਸ ਨੂੰ ਕਹਿੰਦੇ ਹੋ ਤੁਸੀਂ ਬਟਨ? ਕਹਿੰਦਾ ਜਿਹੜੇ ਇਹਦੇ ਸਿਰ ਜੇ ਹੁੰਦੇ ਨਾ, ਫਿਰ ਇਹਨੂੰ ਸਿਰ ਤਾਂ ਕਹਿੰਦੇ ਨੀਗੇ। ਤੇ ਮੈਂ ਕਿਹਾ ਹੋਰ? ਤੇ ਅੱਗੇ ਪਹਿਲਾਂ ਮੈਂ ਇੱਕ ਡੱਬਾ ਲੈ ਕੇ ਆਈ, ਉਹ ਨਾ ਬੰਦ ਮਿਲਦਾ ਹੈਗਾ ਮਸ਼ਰੂਮ ਦਾ, ਤੇ ਉਹ ਸੇਠ ਵੀ ਮੈਨੂੰ ਕਹਿੰਦੇ ਭੈਣ ਜੀ ਇਹ ਬਟਨ ਮਸ਼ਰੂਮ ਹੈ। ਮੈਂ ਆਖਿਆ, ਕਹਿੰਦੇ ਵੈਸੇ ਇਹਨੂੰ ਆਪਾਂ ਜੇ ਸਿਰ ਕਹਿੰਦੇ ਆ ਵੀ ਇਹਦਾ ਸਿਰ ਜਾਂ ਮਸ਼ਰੂਮ ਦਾ, ਫਿਰ ਤਾਂ ਚੰਗਾ ਨਹੀਂ ਲੱਗਦਾ, ਤੇ ਤਾਂ ਇਹਦਾ ਨਾਮ ਬਟਨ ਮਸ਼ਰੂਮ ਧਰਿਆ। ਤੇ ਅੱਜ ਮੈਨੂੰ ਮੁੰਡੇ ਨੇ ਵੀ ਕਿਹਾ, ਕਹਿੰਦਾ ਆਂਟੀ ਬਟਨ ਮਸ਼ਰੂਮ। ਮੈਂ ਕਿਹਾ ਹਾਂ। ਤੇ ਭਾਈ ਵਿੱਚ ਪਾਤੀ ਆਪਾਂ shimla mirch, ਠੀਕ ਹੈ ਜੀ। ਇਹ ਗਰਮ ਗਰਮ ਮੈਂ ਕਹਿੰਦੀ ਬਣਾ ਕੇ ਖਾਈਏ, ਬੜੀ ਸਵਾਦ ਲੱਗਦੀ ਹੈਗੀ ਹੈ। ਰੋਟੀ ਤੋਂ ਬਿਨਾਂ ਹੀ ਖਾ ਲਓ, ਰੋਟੀ ਬਣਾਉਣੀ ਤਾਂ ਬਣਾ ਲਓ, ਨਹੀਂ ਤਾਂ ਰੋਟੀ ਤੋਂ ਬਿਨਾਂ ਹੀ ਖਾ ਲਓ, ਕਿਹੜਾ ਕੋਈ ਲਾਲਚ ਹੈ ਰੋਟੀ ਦਾ, ਹਨਾ। ਆਹ ਲਓ ਜੀ, ਜਿਹੜੀ ਆਪਾਂ ਲਾਸਟ 'ਚ ਇਹਦੇ ਵਿੱਚ ਚੀਜ਼ ਪਾਈ ਹੈ ਨਾ, ਉਹ ਮੈਂ ਤੁਹਾਨੂੰ ਦਿਖਾਉਂਗੀ ਵੀ ਆਪਾਂ ਪਾਇਆ ਕੀ ਹੈ ਤੇ ਉਹ ਕਾਹਦੇ ਨਾਲ ਇੰਨੀ ਵਧੀਆ ਬਣੀ ਹੈ। ਤੇ ਆਹ ਲਓ ਜੀ, ਹੁਣ ਆਪਾਂ ਪਾ ਲਈ ਜੀ ਇਹਦੇ ਵਿੱਚ ਬਰੋਕਲੀ। ਮਤਲਬ ਸਾਰੀਆਂ ਚੀਜ਼ਾਂ ਮੈਂ ਕਹਿੰਦੀ ਹਾਂ ਤਾਕਤ ਵਾਲੀਆਂ। ਠੰਡ ਦੇ ਵਿੱਚ ਜਾਨ ਜੀ ਪਈ ਰਵੇ ਸਰੀਰ 'ਤੇ ਤਾਂ ਟੈਂਪਰੇਚਰ ਠੀਕ ਰਹਿੰਦਾ, ਤੇ ਜਦੋਂ ਜਾਨ ਨਾ ਹੋਵੇ ਨਾ ਸਰੀਰ 'ਚ, ਫਿਰ ਮੈਂ ਕਹਿੰਦੀ ਹਾਂ ਟੈਂਪਰੇਚਰ ਡਾਊਨ ਹੋ ਜਾਂਦਾ, ਤੇ ਫਿਰ ਹੱਥ ਪੈਰ ਠਰਨ ਲੱਗ ਜਾਂਦੇ ਆ, ਤੇ ਆਪਾਂ ਹੱਥ ਪੈਰ ਠਰਨ ਨਹੀਂ ਦੇਣੇ। ਜਿਹੜਾ ਮੇਨ ਮਕਸਦ ਆਪਣਾ ਵੀ ਆਪਾਂ ਹੱਥ ਪੈਰ ਨਹੀਂ ਠਰਨ ਦੇਣੇ, ਆਪਾਂ ਤਾਕਤ ਪਾਉਣੀ ਹੈ, ਜਾਨ ਪਾਉਣੀ ਹੈ ਸਰੀਰ 'ਚ। ਲਓ ਜੀ, ਆਪਾਂ ਇਹ ਜ਼ਿਆਦਾ ਗਰਮ ਨਹੀਂ ਕਰਨਾ, ਜਾਣੀ ਕਿ ਮੇਰੇ ਕਹਿਣ ਦਾ ਮਤਲਬ ਰਿੰਨਣਾ ਨਹੀਂ ਹੈਗਾ। ਆਹ ਲਓ ਜੀ, ਥੋੜ੍ਹਾ ਜਿਹਾ ਆਪਾਂ ਲਸਣ ਦਾ ਪੇਸਟ ਪਾ ਲਿਆ ਇਹਦੇ ਵਿੱਚ। ਪੇਸਟ ਪਿਆ ਸੀ ਮੇਰੇ ਕੋਲੇ ਲਸਣ ਦਾ, ਉਹ ਪਾ ਲਿਆ। ਵੈਸੇ ਵੀ ਆਪਾਂ ਲਸਣ ਪਾ ਸਕਦੇ ਹਾਂ। ਮੈਨੂੰ ਤਾਂ ਲਸਣ ਤੋਂ ਬਿਨਾਂ ਨਾ, ਮੇਰੇ ਇੱਕ ਇਹ ਬਹੁਤ ਹੀ ਵੱਡੀ ਉਹ ਹੈ, ਮੈਨੂੰ ਲਸਣ ਤੋਂ ਬਿਨਾਂ ਕੋਈ ਵੀ ਸਬਜ਼ੀ ਨਹੀਂ ਸਵਾਦ ਲੱਗਦੀ। ਜਿਹੜੀ ਚੀਜ਼ 'ਚ ਨਹੀਂ ਪੈਂਦਾ ਨਾ, ਉਹ 'ਚ ਵੀ ਮੈਂ ਪਾ ਲੈਂਦੀ ਹਾਂ। ਲਸਣ ਬਿਨਾਂ ਤਾਂ ਮੈਂ ਬਿਲਕੁਲ ਹੀ ਨਹੀਂ ਖਾਂਦੀ। ਤੇ ਲਸਣ ਹੋਇਆ, ਅਦਰਕ ਹੋਇਆ, ਇਹ ਤਾਂ ਮੈਂ ਬਹੁਤ ਜ਼ਿਆਦਾ ਪਾਉਂਦੀ ਹਾਂ ਸਬਜ਼ੀ ਦੇ ਵਿੱਚ। ਤੇ ਲਓ ਜੀ, ਆਪਾਂ ਹੁਣ ਇਹ ਥੋੜ੍ਹਾ ਜਿਹਾ ਦੇਖੋ ਕਿਵੇਂ ਸੋਹਣੀਆਂ ਭਾਫਾਂ ਨਿਕਲੀ ਜਾਂਦੀਆਂ ਨੇ। ਤੇ ਆਪਾਂ ਜੀ ਇੱਕ ਚਮਚਾ ਲਿਆ ਮਿਰਚਾਂ ਦਾ ਤੇ ਉਹ ਧੂੜਤਾ ਇਹਦੇ ਉੱਤੇ, ਤੇ ਹੁਣ ਆਪਾਂ ਇੱਕ ਚਮਚਾ ਲਿਆ ਜੀ ਹਲਦੀ ਦਾ ਤੇ ਉਹ ਧੂੜਤਾ ਇਹਦੇ ਉੱਤੇ, ਠੀਕ ਹੈ ਜੀ। ਇਹ ਆਹ ਦੇਖੋ ਤੁਸੀਂ ਵਧੀਆ, ਮੈਂ ਕਹਿੰਦੀ ਹਾਂ ਦੇਖੋ ਕਿੰਨਾ ਸੋਹਣਾ ਲੱਗਦਾ, ਧੂੰਆਂ ਨਿਕਲਦਾ। ਠੰਡ ਦੇ ਵਿੱਚ ਤਾਂ ਐਂ ਲੱਗਦਾ ਵੀ ਧੂੰਆਂ ਨਿਕਲਦਾ ਨਾ, ਬੜਾ ਹੀ ਪਿਆਰਾ ਲੱਗਦਾ। ਤੇ ਆਹ ਲਓ ਜੀ, ਆਪਾਂ ਨਮਕ ਸ਼ਮਕ ਪਾਤਾ ਇਹਦੇ ਵਿੱਚ। ਨਮਕ ਸ਼ਮਕ ਆਪਾਂ ਥੋੜ੍ਹਾ ਜਿਹਾ ਹੋਰ ਪਾ ਲੈਣਾ ਜੀ ਸਵਾਦ ਅਨੁਸਾਰ, ਹੈ ਨਾ। ਤੇ ਪਰ ਨਮਕ ਖਾਣਾ ਚਾਹੀਦਾ, ਇਹਦੇ ਨਾਲ ਬੀ ਪੀ ਵਗੈਰਾ ਨੋਰਮਲ ਰਹਿੰਦਾ, ਨਹੀਂ ਤਾਂ ਫਿਰ ਨਾ ਠੰਡ 'ਚ ਡਾਊਨ ਹੋਇਆ ਰਹਿੰਦਾ। ਆਹ ਲਓ ਜੀ, ਚੱਕੋ ਜੀ ਗਰਮ ਮਸਾਲਾ ਜਿਹੜਾ ਆਪਾਂ ਬਣਾ ਕੇ ਰੱਖਿਆ ਹੋਇਆ ਉਹ ਪਾ ਲਿਆ ਵਿੱਚ, ਠੀਕ ਹੈ ਜੀ। ਇਹਨੂੰ ਆਪਾਂ ਦਿੱਤਾ ਜੀ ਰਲਾ। ਹੁਣ ਆਪਾਂ ਨੇ ਕੀ ਕਰਨਾ ਜੀ, ਲਾਸਟ ਦੇ ਵਿੱਚ ਆਪਾਂ ਪਾਉਣੀ ਹੈ ਜੀ ਕਰੀਮ, ਜਿਹੜੀ ਆਪਾਂ ਰੱਖ ਰੱਖੀ ਹੈ ਜੀ ਕਰੀਮ ਲਾਹ ਕੇ ਦੁੱਧ ਤੋਂ। ਤੇ ਲਓ ਜੀ, ਸਿੱਟ ਦਿੰਦੇ ਆ ਇਹਦੇ ਵਿੱਚ। ਤੇ ਮੈਂ ਕਹਿੰਦੀ ਆ ਮੇਰੀਆਂ ਰੱਖੀ ਹੁੰਦੀ ਹੈ ਕਰੀਮ, ਮੈਂ ਲਾਹ ਲੈਂਦੀ ਹੁੰਦੀ ਹਾਂ ਸਬਜ਼ੀ 'ਚ ਪਾਉਣ ਵਾਸਤੇ ਸਪੈਸ਼ਲ। ਕਦੇ ਮੈਂ ਪਨੀਰ 'ਚ, ਸ਼ਾਹੀ ਪਨੀਰ 'ਚ ਪਾ ਲਈ ਤੇ ਕਦੇ ਮਸ਼ਰੂਮ 'ਚ ਪਾ ਲਈ, ਤੇ ਜਾਣੀ ਕਿ ਅੱਜ ਇਹ ਬਣ ਗਈ ਜੀ ਮਲਾਈ ਮਸ਼ਰੂਮ, ਠੀਕ ਹੈ ਜੀ। ਮਲਾਈ ਕੋਫਤਾ ਤੇ ਮਲਾਈ ਫਲਾਣੀ ਢਿਮਕੀ ਤੇ ਮਲਾਈ ਦਾਲ, ਤੇ ਫਿਰ ਮੈਂ ਕਹਿੰਦੀ ਹਾਂ ਮਲਾਈ ਮਸ਼ਰੂਮ ਬਣ ਗਈ। ਲਓ ਜੀ, ਇਹ ਹੋ ਗਈ ਤਿਆਰ ਆਪਣੀ ਮਲਾਈ ਮਸ਼ਰੂਮ, ਠੀਕ ਹੈ ਜੀ। ਤੇ ਲਓ ਜੀ, ਆਹ ਮੈਂ ਕਹਿੰਦੀ ਹਾਂ ਵੀ ਤੁਸੀਂ ਮੈਨੂੰ ਦੱਸੋ ਹੁਣ ਵੀ ਇਹ ਤੁਹਾਨੂੰ ਕਿਵੇਂ ਲੱਗੀ ਮਲਾਈ ਮਸ਼ਰੂਮ ਆਪਣੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਲਾਸਟ ਦੇ ਵਿੱਚ ਕੀ ਪਾਉਣਾ ਹੈਗਾ, ਆਪਾਂ ਪਾਉਣਾ ਜੀ ਪਨੀਰ, ਠੀਕ ਹੈ ਜੀ। ਇਹ ਵੀ ਪ੍ਰੋਟੀਨ ਇਹਦੇ 'ਚ ਵੀ ਬਹੁਤ ਹੁੰਦਾ ਜੀ। ਸਾਰੀਆਂ ਚੀਜ਼ਾਂ ਆਇਰਨ, ਕੈਲਸ਼ੀਅਮ, ਮੈਂ ਕਹਿੰਦੀ ਹਾਂ ਪ੍ਰੋਟੀਨ, ਸਾਰੀਆਂ ਚੀਜ਼ਾਂ ਰਲ ਗਈਆਂ, ਸਾਰੀਆਂ ਚੀਜ਼ਾਂ ਹੋ ਗਈਆਂ ਜੀ ਤਿਆਰ। ਆਹ ਲਓ ਜੀ, ਤੁਸੀਂ ਦੇਖੋ ਹੁਣ ਇਹਦਾ ਸਿਸਟਮ ਕੀ ਬਣ ਗਿਆ। ਭਾਈ ਮੈਨੂੰ ਤਾਂ ਲੱਗਿਆ ਸਵਾਦ। ਤੇ ਹੁਣ ਆਪਾਂ ਕੀ ਕਰਾਂਗੇ ਨਾ, ਇਹਨੂੰ ਗਰਮ ਗਰਮ ਨੂੰ ਪਲੇਟ 'ਚ ਪਾਵਾਂਗੇ ਤੇ ਖਾਵਾਂਗੇ। ਤੇ ਮੈਂ ਕਹਿੰਦੀ ਹਾਂ ਵੀ ਤੁਸੀਂ ਵੀ ਆਓ ਕਿਸੇ ਦਿਨ, ਆਪਾਂ ਬੈਠੀਏ ਖਾਈਏ ਭਾਈ। ਮੈਂ ਸੱਦਾ ਤੁਹਾਨੂੰ ਰੋਜ਼ ਦਿੰਦੀ ਹਾਂ, ਤੁਸੀਂ ਤਾਂ ਮੈਨੂੰ ਕਮੈਂਟਾਂ 'ਚ ਵੀ ਜਵਾਬ ਨਹੀਂ ਦਿੰਦੇ ਕੋਈ, ਹੈ ਨਾ। ਲਓ ਜੀ, ਤੇ ਆ ਹੋ ਗਿਆ ਜੀ ਤਿਆਰ। ਥੋੜ੍ਹਾ ਜਿਹਾ ਚਿਰ ਹੀ ਸੇਕ ਲਵਾਉਣਾ ਇਹਨੂੰ, ਥੋੜ੍ਹਾ ਜਿਹਾ ਚਿਰ ਸੇਕ ਲਵਾ ਕੇ ਆਪਾਂ ਥੋੜ੍ਹਾ ਜਿਹਾ ਟਾਈਮ ਸੇਕ ਲਵਾ ਕੇ ਤੇ ਆਪਾਂ ਹੁਣ ਇਹਦੇ ਵਿੱਚ ਕੀ ਪਾਉਣਾ ਜੀ ਲਾਸਟ ਵਿੱਚ, ਲਾਸਟ 'ਚ ਪਾਉਣਾ ਜੀ ਆਪਾਂ ਇਹਦੇ ਵਿੱਚ ਹਰਾ ਧਨੀਆ। ਹਰੇ ਧਨੀਏ ਨਾਲ ਇਹਦੀ ਖੁਸ਼ਬੂ ਵੱਧ ਜਾਂਦੀ ਹੈਗੀ ਹੈ, ਸਵਾਦ ਬਹੁਤ ਬਣ ਜਾਂਦੀ ਹੈ ਸਬਜ਼ੀ, ਹੈ ਨਾ। ਸਬਜ਼ੀ ਬਣ ਗਈ ਜੀ ਇੱਕ। ਤੁਸੀਂ ਇਹਦੇ ਨਾਲ ਮਤਲਬ ਫੁਲਕੇ ਨਾਲ ਵੀ ਖਾਓ, ਭਾਵੇਂ ਬਿਨਾਂ ਫੁਲਕੇ ਤੋਂ ਖਾਓ, ਉਹ ਤੁਹਾਡੀ ਮਰਜ਼ੀ ਰਹੇਗੀ, ਠੀਕ ਹੈ ਜੀ। ਇਹ ਹੋ ਗਈ ਤਿਆਰ। ਤੇ ਹੁਣ ਆਪਾਂ ਨੇ ਕੀ ਕਰਨਾ, ਪਲੇਟ 'ਚ ਪਾਉਣੀ ਆ ਆਪਣੀ। ਮੈਂ ਕਹਿੰਦੀ ਹਾਂ ਜਾ ਕੇ ਆਪਾਂ ਬੈਠਣਾ ਆਪਦੀ ਕੁਰਸੀ ਤੇ, ਕੁਰਸੀ ਤੇ ਜਾ ਕੇ ਤੇ ਆਪਾਂ ਇਹਨੂੰ ਕਰ ਦੇਣਾ ਜੀ ਖਾਣਾ ਸ਼ੁਰੂ। ਆ ਦੇਖੋ ਮਸ਼ਰੂਮਾਂ ਤੁਰਦੀਆਂ ਫਿਰਦੀਆਂ, ਭੱਜੀਆਂ ਫਿਰਦੀਆਂ। ਲਓ ਜੀ, ਆਪਾਂ ਪਲੇਟ ਚੱਕ ਲਿਆਏ ਭਾਈ, ਤੇ ਮੈਨੂੰ ਤਾਂ ਬੜੀ ਸਵਾਦ ਲੱਗੀ ਇਹ ਗਰਮ ਗਰਮ। ਤੇ ਤੁਹਾਨੂੰ ਕਿਵੇਂ ਲੱਗੀ ਤੁਸੀਂ ਮੈਨੂੰ ਜ਼ਰੂਰ ਦੱਸਣਾ ਜੀ। ਤੇ ਆਪਣੀ ਬਣਾਈ ਹੋਈ ਇਹ ਸਬਜ਼ੀ ਜਿਹੜੀ ਮਸ਼ਰੂਮ, ਮਲਾਈ ਮਸ਼ਰੂਮ ਬਣਾਈ ਆਪਾਂ, ਕਿਵੇਂ ਲੱਗੀ ਜੀ, ਕਮੈਂਟ ਜ਼ਰੂਰ ਕਰਨਾ ਜੀ ਮਿੱਠੇ ਮਿੱਠੇ। ਓਕੇ ਜੀ, ਬਾਏ ਬਾਏ।